ਤੇਲੰਗਾਨਾ ਸਥਿਤ ਸੁਰੰਗ ਦੇ ਵਿੱਚ ਕੰਮ ਕਰਨ ਵਾਲੇ ਪੰਜਾਬ ਦੇ ਤਰਨਤਾਰਨ ਦੇ ਪਿੰਡ ਚੀਮਾ ਕਲਾਂ ਦੇ ਰਹਿਣ ਵਾਲੇ ਨੌਜਵਾਨ gurpreet singh ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। gurpreet singh ਤੇਲੰਗਾਨਾ ਦੇ ਸ਼੍ਰੀ ਸੈਲਮ ਸੁਰੰਗ ਦੇ ਵਿੱਚ ਕੰਮ ਕਰਦਾ ਸੀ ਅਤੇ ਡਿੱਗ ਡਿੱਗਣ ਕਰਕੇ ਉਹ ਥੱਲੇ ਦੱਬ ਗਿਆ ਸੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਗੁਰਪ੍ਰੀਤ ਦੀ ਮ੍ਰਿਤਕ ਦੇਹ ਨੂੰ ਸੋਲਾਂ ਦਿਨਾਂ ਬਾਅਦ ਜ਼ਮੀਨ ਦੇ ਹੇਠੋਂ ਕੱਢਿਆ ਜਾ ਸਕਿਆ ਸੀ। ਗੁਰਪ੍ਰੀਤ ਦੇ ਪਰਿਵਾਰ ਨੂੰ ਤੇਲੰਗਾਨਾ ਸਰਕਾਰ ਦੇ ਵੱਲੋਂ ਆਰਥਿਕ ਮਦਦ ਦੇਣ ਦਾ ਐਲਾਨ ਵੀ ਕੀਤਾ ਗਿਆ ਹੈ।
ਪੰਦਰਾਂ ਸਾਲ ਹੋਏ ਗਏ ਨੂੰ।
ਹੂੰ।
ਹਾਂਜੀ, ਇਹਦੇ ਪਰ ਅਸੀਂ ਕਹਿੰਦੇ ਆ ਸਰਕਾਰ ਨੂੰ ਵੀ ਜੇ ਇਹਨਾਂ ਦੇ ਬੇਟੀਆਂ ਨਾ ਮਾਤਾ ਵਾ ਕਰਦੀ ਆ ਤੇ ਬੇਟੀ ਨੂੰ ਨੌਕਰੀ ਦਾ ਮਸਲਾ ਹੱਲ ਕਰਨਾ ਚਾਹੀਦਾ ਵੀ ਨੌਕਰੀ ਮਿਲਣੀ ਚਾਹੀਦੀ ਵਿਚਾਰੀ ਨੂੰ।
ਹੂੰ।
ਬੇਸਹਾਰਾ ਹੁਣ ਵੇਖੋ ਜਨਾਨੀ ਦੇ ਕਿਤੇ ਆਪਣੀ ਮਾਂ ਨੂੰ ਕੰਮ ਨਹੀਂ ਕਰ ਸਕਦੀ ਕਿਤੇ।
ਹਾਂਜੀ।
ਹਾਂਜੀ, ਤੇ ਜਿਹੜੀਆਂ ਲੜਕੀਆਂ ਉਹਨਾਂ ਨੂੰ ਦਸਵੀਂ ਕਲਾਸ ਪੜ੍ਹਦੀ ਆ, ਉਹਨੂੰ ਨੌਕਰੀ ਦਿੱਤੀ ਜਾਵੇ। ਅਸੀਂ ਤੇ ਇਹ ਕਹਿੰਦੇ ਆ ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ ਵੀ ਕੋਈ ਇਹਨਾਂ ਦਾ ਸੋਚਣਾ ਚਾਹੀਦਾ ਵਾ।
ਕਿੰਨੀ ਉਮਰ ਕਿੰਨੀ ਗੁਰਪ੍ਰੀਤ ਦੀ?
ਗੁਰਪ੍ਰੀਤ ਦੀ ਤੀਹ ਕੁ ਸਾਲ ਦੇ ਪੈਂਤੀ ਕੁ ਸਾਲ ਦੇ ਲਾਗੇ ਜਾ ਕੇ ਆ।
ਚਾਲੀ ਚਾਲੀ ਇੱਥੇ ਕੋ
ਹਾਂ, ਮੇਰੇ ਸਾਡੇ ਹੱਥਾਂ ਦੇ ਭਤੀਜਾ ਮੇਰਾ।
ਕੋਈ ਹੋਰ ਵੀ ਹੈਗਾ ਪਰਿਵਾਰ ਚ ਕਮਾਉਣ ਵਾਲਾ ਕੋਈ?
ਨਹੀਂ ਜੀ, ਨਹੀਂ ਜੀ, ਨਹੀਂ ਜੀ, ਬੇਟੀਆਂ ਵਿਚਾਰੀਆਂ, ਮਾਤਾ ਬਜ਼ੁਰਗ ਆ ਵਿਚਾਰੀ।
ਅੱਛਾ।
ਤੇ ਹੁਣ ਤੁਹਾਨੂੰ ਪਤਾ ਜੀ ਘਰ ਕ- ਕੰਮ ਕਰਨ ਵਾਲਾ ਹੋਵੇ ਤੇ ਜੀ ਆਪਣਾ ਸੰਸਾਰ ਤੇ ਤੁਰਦਾ ਵਾ। ਜੇ ਆਪਣੇ ਘਰ ਕੰਮ ਕਰਨ ਵਾਲਾ ਨਹੀਂ ਤੇ ਉਹ ਵਿਚਾਰੀਆਂ ਕਿੱਦਾਂ ਕੰਮ ਕਰਨਗੀਆਂ?
ਹੂੰ।
ਜ਼ਮੀਨ ਥੋੜੀ ਆ, ਜਾਇਦਾਦ ਹੈ ਨਹੀਂ ਗੀ ਥੋੜੀ ਆ, ਫਿਰ ਨੌਕਰੀ ਦਿੱਤੀ ਜਾਵੇ।
ਹੂੰ।
ਤੇ ਅਸੀਂ ਕਹਿੰਦੇ ਆ ਵੀ ਤੇਲੰਗਾਨਾ ਚਲੋ ਕੰਪਨੀ ਜਿਹੜੇ ਸੇ ਕੰਮ ਕਰਦਾ ਸੀ ਉਹਨੂੰ ਵੀ ਕੁਛ ਨਾ ਕੁਛ ਸੋਚਣਾ ਚਾਹੀਦਾ ਵੀ ਇਹ ਤੇ ਸਾਡੀ ਕੰਪਨੀ ਕੰਮ ਕਰਦਾ ਸੀ, ਵੀ ਇਹਨੂੰ ਦੂਜਾ ਵੀ ਮੁਆਵਜ਼ਾ ਦਿੱਤਾ ਜਾਵੇ।
ਹੂੰ। ਹੂੰ।
ਅਸੀਂ ਤੇ ਇਹ ਗੱਲ ਕਰਦੇ ਹਾਂ। ਇਹ ਵੀਹ ਬਾਈ ਦਿਨ ਲੱਗੇ ਜੀ।
ਵੀਹ ਬਾਈ ਦਿਨ ਲੱਗ ਗਏ।
ਹਾਂਜੀ, ਸਿਰਫ ਇਹਦੀ ਪਛਾਣ ਹੋ ਗਈ ਆ ਵੀ ਚਲੋ ਇਹਨੇ ਵਿਚਾਰੇ ਨੇ ਨੱਤੀ ਕੰਨ 'ਚ ਪਾਈ ਸੋਨੇ ਦੀ ਤੇ ਉਹ ਹੱਥੋਂ 'ਚ ਕੜਾ ਕੁੜਾ ਕਰਕੇ ਪਛਾਣ ਹੋ ਗਈ ਆ ਤੇ ਤਾਂ ਕਰਕੇ ਡੈਡ ਬੋਡੀ ਨਿਕਲ ਆਈ ਆ। ਤੇ ਜਿਹੜੇ ਦੂਜੇ ਵਿਚਾਰੇ ਸੱਤ ਜਾਣੇ ਉਹਨਾਂ ਦਾ ਤਾਂ ਪਤਾ ਹੀ ਕੋਈ ਨਹੀਂ ਜੀ ਕੀ ਹੋਣਾ।
ਆ ਬਜ਼ੁਰਗ ਸੀ, ਉਹ ਵੀ ਮਰ ਚੁੱਕਾ ਤੇ ਕੋਈ ਕਮਾਉਣ ਵਾਲਾ ਨੀ ਗਾ, ਬਹੁਤ ਮੁਸ਼ਕਲ ਕਾਰ ਆ।
ਹੂੰ।
ਤੇ ਮਾਤਾ ਆ ਤੇ ਉਹ ਵੀ ਵਿਚਾਰੀ ਬਹੁਤ ਹੀ ਰਹੀ ਆ, ਜੋ ਰੋਟੀ ਦੀ ਵੀ ਆਸ ਹੁਣ ਨਹੀਂ, ਪੁੱਤ ਦੇ ਸਿਰ ਤੇ ਆਸ ਸੀ ਤੇ ਕੋਈ ਕਮਾਉਣ ਕਮਾਉਣ ਵਾਲਾ ਕੋਈ ਨਹੀਂ ਤੇ ਬਹੁਤ ਘਰ ਦਾ ਮਾੜੇ ਹਾਲਤ ਨੇ।
ਹੂੰ। ਹੂੰ।
ਤੇ ਅਸੀਂ ਜੇ ਇਹੋ ਗੱਲ ਜਿਹੜੀ ਸਰਕਾਰ ਕੋਈ ਇਹ ਮੰਗ ਕਰਦੇ ਵੀ ਇਹਨਾਂ ਦੀ ਸਹਾਇਤਾ ਕੀਤੀ ਜਾਵੇ। ਕੋਈ ਹੋਰ ਕੋਈ ਭੈਣ ਭਰਾ ਨਹੀਂ ਜਿਹੜਾ ਕੋਈ ਇਹਨਾਂ ਦੀ ਕੋਈ ਬਾਂਹ ਫੜਨ ਵਾਲਾ, ਕੋਈ ਨਹੀਂ, ਰਿਸ਼ਤੇਦਾਰ ਨਹੀਂ, ਕੋਈ ਨਹੀਂ, ਮਾਰੇ ਨੇ ਵਿਚਾਰੇ।